ਦੀ ਅਹਿਮ ਤੇ ਵੱਡੀ ਖਬਰ ਕਿਸਾਨਾਂ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ 'ਚ ਤਿੱਖੀ ਬਹਿਸ ਨੂੰ ਲੈ ਕੇ ਸਾਹਮਣੇ ਆ ਰਹੀ ਆ। ਤਾਂ ਗੁਰੂ ਹਰਸਹਾਇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਫੌਜਾ ਸਿੰਘ ਸਰਾਰੀ ਪਹੁੰਚੇ ਸੀ, ਜਿੱਥੇ ਕਿ ਕਿਸਾਨ ਪਹੁੰਚ ਗਏ, ਕਿਸਾਨਾਂ ਨੂੰ ਭਿਣਕ ਲੱਗੀ ਤਾਂ ਫਿਰ ਕਿਸਾਨਾਂ ਨੇ ਸਵਾਲ ਕੀਤੇ, ਕਹਿੰਦੇ ਦੱਸੋ ਅਸੀਂ ਕਿੱਥੇ ਗਲਤ ਆ, ਦੱਸੋ ਸਾਡੀਆਂ ਮੰਗਾਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਕੀ ਨਜਾਇਜ਼ ਆ, ਸਾਡੀ ਪਿੱਠ ਦੇ ਵਿੱਚ ਛੁਰਾ ਕਿਉਂ ਮਾਰਿਆ, 19 ਮਾਰਚ ਨੂੰ ਜੋ ਸਾਡੇ ਨਾਲ ਵਤੀਰਾ ਕੀਤਾ ਉਹ ਕੀਤਾ ਕਿਉਂ ਆ। ਤਾਂ ਫਿਰ ਸਵਾਲਾਂ ਤੋਂ ਦੇਖੋ ਕਿਵੇਂ ਜਵਾਬ ਦਿੰਦੇ ਦਿੰਦੇ ਉਲਝ ਗਏ ਆਮ ਆਦਮੀ ਪਾਰਟੀ ਦੇ MLA ਫੌਜਾ ਸਿੰਘ ਸਰਾਰੀ। ਤਾਂ ਆਖਿਰ ਕੀ ਬਹਿਸਬਾਜ਼ੀ ਹੋਈ ਆ, ਕੀ ਗੱਲਬਾਤ ਹੋਈ ਆ, ਕਿੱਥੋਂ ਤੱਕ ਜਾਇਜ਼ ਕਿੱਥੋਂ ਤੱਕ ਨਜਾਇਜ਼, ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ ਬਹਿਸਬਾਜ਼ੀ।
ਉਹ ਮੋਰਚਾ ਉੱਥੇ ਲੱਗਿਆ ਸੀ, 112 ਮੰਗਾਂ ਲੈ ਕੇ ਬੈਠੇ ਸੀ। ਤੇ ਤੁਹਾਡੀ ਪਾਰਟੀ ਆਮ ਆਦਮੀ ਪਾਰਟੀ, ਨਹੀਂ, ਅਸੀਂ ਜਥੇਬੰਦੀ ਚ ਹਾਂ, ਪਾਰਟੀ ਇਸ ਵੇਲੇ ਤੁਹਾਡੀ ਪਾਰਟੀ ਉਹਨਾਂ 12 ਮੰਗਾਂ ਦਾ ਸਮਰਥਨ ਕਰਦੀ ਏ ਜਾਂ ਨਹੀਂ ਕਰਦੀ ਸੀ, ਇਹ ਦੱਸੋ।
ਆਪਣੀ ਕਹੋ, ਤੁਹਾਡੀ ਕਹੋ। ਅੱਛਾ, ਹੂੰ ਸਾਡੀ ਅਸੀਂ ਕਿਹੜੀ ਰਜਿਸਟਰੀ ਕਰਾਈ? 12 ਮੰਗਾਂ ਮੈਨੂੰ ਪਤਾ ਹੀ ਨਹੀਂ।
ਮੰਗਾਂ ਇਹੋ ਜਿਹੀ ਲਿਖਦਾ
ਬਾਕੀ ਤਾਂ ਜਿਹੜੀਆਂ ਜਿਹੜੀਆਂ ਲੋਕਾਂ ਨੂੰ ਪਤਾ ਉਹ ਸਾਰੇ ਹੀ ਪਤਾ, ਪਰ ਤੁਹਾਡੀਆਂ ਪਤਾ ਨਹੀਂ ਕਿਹੜੀਆਂ।
ਉਹੀ ਹੈ ਜੀ, ਐਮਐਸਪੀ ਦਾ ਗਰੰਟੀ, ਐਮਐਸਪੀ ਦਾ
ਯਾਰ ਬੰਦ ਕਰ ਲੈ,
ਕੋਈ ਨਹੀਂ, ਕੋਈ ਨਹੀਂ,
ਨਹੀਂ, ਕੋਈ ਨਹੀਂ, ਚਲੋ ਬਣਾਉਣ
ਕਿ ਹਰ ਗੱਲ ਚੰਗੀ ਨਹੀਂ ਲੱਗਦੀ।
ਕੋਈ ਨਹੀਂ, ਉਹ ਇਹ ਕਿਹੜੇ ਕੋਈ ਜ਼ਿਆਦਾ ਚੀਜ਼ ਆ।
ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ, ਨਰੇਗਾ ਦੇ ਵਿੱਚ ਮਜ਼ਦੂਰਾਂ ਨੂੰ 700 ਰੁਪਇਆ ਦਿਹਾੜੀ ਤੇ 200 ਦਿਨ ਦਾ ਉਹਨਾਂ ਨੂੰ ਕੰਮ ਦੇਣਾ, ਸਾਰਾ ਕਰਜ਼ਾ ਜਿਹੜਾ ਕਿਸਾਨਾਂ ਦੇ ਮਜ਼ਦੂਰਾਂ ਸਿਰ ਚੜਿਆ ਸਰਕਾਰਾਂ ਦੀਆਂ ਗਲਤ ਪਾਲਿਸੀਆਂ ਕਰਕੇ, ਉਹਦੇ ਤੇ ਲੀਕ ਮਾਰਨੀ।
ਉਹ ਕੈਪਟਨ ਸਾਹਿਬ ਨੇ ਕਿਹਾ ਸੀ ਨਾ ਨਾ ਭਰਿਓ, ਉਹ ਆਮ ਆਦਮੀ ਪਾਰਟੀ ਨੇ ਤਾਂ ਕਿਹਾ ਨਹੀਂ ਸੀ।
ਨਹੀਂ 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 ਨਹੀਂ, ਅਸੀਂ ਤੁਹਾਡੇ ਨਾਲ ਗੱਲ ਨਹੀਂ, ਅਸੀਂ ਤਾਂ ਇਹ ਗੱਲ ਕਰ ਰਹੇ ਹਾਂ ਕਿ ਤੁਸੀਂ ਉਹਨਾਂ ਮੰਗਾਂ ਦੀ ਸਹਿਮਤੀ ਦਿੰਦੇ ਜੇ ਕਿ ਨਹੀਂ ਦਿੰਦੇ, ਕਰਦੇ ਜੇ ਕਿ ਨਹੀਂ ਕਰਦੇ। ਪਹਿਲਾਂ ਤੁਸੀਂ ਕਰਦੇ ਸਾਰੇ, ਮੈਂ ਆਹ ਪੁੱਛਦਾ ਤੁਹਾਨੂੰ ਕਿ ਉਹ ਇਹ ਜਿਹੜੀਆਂ ਮੈਂ ਦੱਸੀਆਂ ਨੇ ਦੋ ਤਿੰਨ ਮੰਗਾਂ, ਇਹਨਾਂ ਨਾਲ ਸਹਿਮਤੀ ਹੈਗੀ ਆਪਣੀ ਪਾਰਟੀ ਦੀ?
ਸਾਰੀਆਂ ਦੱਸ ਦਿਓ, ਸਾਰੀਆਂ ਸਾਰੀਆਂ ਦੱਸ ਦਿਓ।
ਹਾਂਜੀ, ਸਾਰੀਆਂ ਨਾਲ 12 ਮੰਗਾਂ ਦਾ ਚਾਰਟ ਸੀ।
ਨਹੀਂ ਇਹ ਤਾਂ ਲਿਖਤੀ ਹੋਇਆ ਤਾਂ ਮੈਂ ਪੜ੍ਹ ਲੈਂਦਾ, ਦੇਖ ਹੈ ਨਹੀਂ।
ਨਹੀਂ, ਉਹ ਤਾਂ ਮੰਗ ਪੱਤਰ ਦਿੱਤਾ ਹੋਇਆ, ਤੁਹਾਨੂੰ ਵੀ ਦੇ ਕੇ ਆਇਆ, ਤੁਸੀਂ ਉਹ ਵੀ ਨਹੀਂ ਪੜ੍ਹਿਆ ਹੋਣਾ ਮੇਰੇ ਖਿਆਲ, ਜਿਹੜਾ 31 ਤਰੀਕ ਨੂੰ ਤੁਹਾਨੂੰ।
ਨਹੀਂ, ਉਹ ਤੁਹਾਡਾ ਪਹੁੰਚ ਗਿਆ, ਉਹ ਡੀਓ ਲਾ ਕੇ ਪਹੁੰਚ ਗਿਆ।
ਹਾਂਜੀ, ਕੀ ਲਾ ਕੇ ਪਹੁੰਚ ਗਿਆ, ਚਲੋ ਚੰਗੀ ਗੱਲ ਹੈ। ਉਹ ਜਿਹੜੀਆਂ ਮੰਗਾਂ ਸੀ ਉਹਨਾਂ ਨਾਲ ਤੁਸੀਂ ਸਹਿਮਤ ਸੀ ਨਾ? ਫਿਰ ਅਸੀਂ ਸੈਂਟਰ ਗਵਰਨਮੈਂਟ ਦੇ ਖਿਲਾਫ ਬੈਠੇ ਸੀ ਉੱਥੇ, ਪੰਜਾਬ ਸਰਕਾਰ ਸਾਡੇ ਨਾਲ ਸੀ। ਇਹਨੂੰ ਕਿਹੜੀ ਇਹੋ ਜਿਹੀ ਆਫਤ ਆਣ ਪਈ ਵੀ ਇਹਨੇ ਸਾਡਾ ਉੱਥੇ ਧਰਨਾ ਖੇੜਿਆ, ਜਦੋਂ ਸਾਡਾ ਰੌਲਾ ਸੈਂਟਰ ਨਾਲ, ਪੰਜਾਬ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ ਸੀ ਉਦੋਂ ਤੱਕ। ਤੁਸੀਂ ਸਾਡਾ ਧਰਨਾ ਉੱਥੋਂ ਕਿਉਂ ਖੇੜਿਆ? ਸਾਨੂੰ ਆਹ ਜਵਾਬ ਦਿਓ।
ਅਸੀਂ ਨਹੀਂ ਖੇੜਿਆ।
ਕਿੰਨੀ ਖੇੜਿਆ?
ਨਹੀਂ ਖੇੜਿਆ, ਪੰਜਾਬ ਸਰਕਾਰ ਨੇ ਨਹੀਂ ਖੇੜਿਆ,
ਨਹੀਂ, ਤੁਸੀਂ ਦੱਸ ਦਿਓ ਉੱਥੇ ਕਿਹੜੀ ਹੋ ਰਹੀ, ਕਿਹੜੀ ਕਿਹੜੀ ਫੋਰਸ ਆਈ ਸੀ ਬੜਾ ਪੰਜਾਬ ਪੁਲਿਸ ਤੋਂ?
ਅਸੀਂ ਨਹੀਂ ਖੇੜਿਆ, ਅਸੀਂ ਨਹੀਂ ਖੇੜਿਆ। ਨਹੀਂ ਨਹੀਂ, ਇੱਥੇ ਤਾਂ ਬੜੇ ਇਲਜ਼ਾਮ ਇੱਕ MLA ਸਾਹਿਬ ਦੇ ਨਾਲ ਲਾ ਰਹੇ ਨੇ ਜੀ, ਉਹ ਟਰਾਲੀਆਂ ਲੈ ਗਿਆ। ਟਰਾਲੀਆਂ ਆਪਦੇ ਕੋਲ ਲੈ ਗਏ ਹੋਣੇ ਤਾਂ MLA ਥੋੜਾ ਟਰਾਲੀਆਂ ਲਿਜਾਂਦਾ ਹੁੰਦਾ।
ਨਹੀਂ, MLA ਨਹੀਂ ਗਿਆ, MLA ਦੇ ਬੰਦੇ ਲੈ ਕੇ ਗਏ, MLA ਦੇ ਬੰਦੇ ਲੈ ਕੇ ਗਏ ਨੇ, ਉਹ ਵੈਰੀਫਾਈ ਵੀ ਹੋ ਚੁੱਕਾ ਹੈ, ਇੱਕ ਬੰਦੇ ਤੇ ਪੁਲਿਸ ਵਾਲੇ ਤੇ ਪਰਚਾ ਵੀ ਹੋ ਚੁੱਕਾ ਹੈ।
ਹੁਣ ਮੰਨ ਲਓ ਇੱਥੇ ਆਪਾਂ ਖੜੇ ਆ, ਤੁਹਾਡੀ ਕੋਈ ਚੀਜ਼ ਹੈ ਤਾਂ ਉਹ ਮੈਂ ਲੈ ਜਾਊਂਗਾ।
ਇਹ ਇਸ ਗੱਲ ਤੋਂ ਨਾ ਮੁਨਕਰ ਹੋਵੋ, ਜਿਹੜੇ ਬੰਦੇ ਲਗਾਏ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਜਿਹਨੇ ਕੀਤਾ ਉਹਨੇ ਨਹੀਂ ਨਹੀਂ, ਜਿੰਨਾ ਜੇ ਪੁਲਿਸ ਵਾਲਾ ਲੈ ਗਿਆ ਤੇ ਪੁਲਿਸ ਵਾਲੇ ਤੇ ਕਾਰਵਾਈ ਹੋਊਗੀ, ਉਹ ਸਾਰੀ ਪੁਲਿਸ ਤੇ ਕਰਨੀ।
ਇੱਕ ਤੇ ਹੋਈ, ਸਿਰਫ ਇੱਕ। ਨਹੀਂ, ਸਾਰੇ ਤੇ ਨਹੀਂ, ਜਿਹੜੇ ਲੈ ਕੇ ਗਏ ਨੇ।
ਜਿਹੜੇ ਆਹ ਵੇਖੋ ਸਾਡੇ ਕੋਲ ਉਹ ਜਿਹੜਾ
ਇਹ ਕੰਮ ਇਨਵੈਸਟੀਗੇਸ਼ਨ ਏਜੰਸੀ ਦਾ, ਉਹਨਾਂ ਕੋਲੋਂ ਕਰਵਾ ਲਾਂਗੇ। ਜੇ ਹੋਰ ਵੀ ਵਿੱਚ ਕੰਮ 'ਚ ਸ਼ਾਮਲ ਹੋਏ ਤਾਂ ਵੀ ਆ ਜਾਣਗੇ।
ਵੇਖੋ, ਟਰੈਕਟਰ ਟਰਾਲੀਆਂ ਦੇ ਨਕਦੀ ਲੁੱਟਣ ਵਾਲੇ ਸਰਗਣੇ
ਜਿਹੜੇ ਤਾਂ ਇੱਕ ਤੇ ਹੋ ਗਿਆ, ਜਿਹੜੇ ਹੋਰ ਵੀ ਕਰਨ ਵਾਲੇ ਵਿੱਚ ਆ ਜਾਣਗੇ।
ਨਹੀਂ, ਬਿਲਕੁਲ ਆਉਣਗੇ। ਅਸੀਂ ਕਹਿੰਦੇ ਵੀ ਉਹਨਾਂ ਤੇ ਅਜੇ ਤੱਕ ਕਾਰਵਾਈ ਕਿਉਂ ਨਹੀਂ ਹੋਈ?
ਹਰ ਕੰਮ ਦੇ ਵਿੱਚ ਪ੍ਰੋਸੈਸ ਹੁੰਦਾ। ਕਣਕ ਬੀਜਦੇ ਆ, ਵੱਢੀ ਹੁੰਦੀ ਹੈ, ਫਿਰ ਉਹਨੂੰ ਕੱਢਦੇ ਵੱਢਦੇ ਫਿਰ ਮੰਡੀ 'ਚ ਜਾਂਦੀ ਹੈ। ਕੋਈ ਵੀ ਕੰਮ ਹੈ, ਇੱਕੋ ਦਮ ਨਹੀਂ ਹੁੰਦਾ। ਜੇ ਉਹ ਪੜਤਾਲ ਹੋਵੇਗੀ, ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਖਿਲਾਫ ਕਾਰਵਾਈ
ਸਰਾਈ ਸਾਹਿਬ, ਤੁਸੀਂ ਵੀ ਰਹੇ ਜੇ ਪੰਜਾਬ ਪੁਲਿਸ 'ਚ।
ਹੋਵੇਗੀ।
ਜਦੋਂ ਵੀ ਕੋਈ ਬੰਦਾ ਬਿਆਨ ਦਿੰਦਾ ਅੜ ਕੇ, ਉਹਦੀ FIR lodge ਕਰਨੀ ਬਣਦੀ ਕਿ ਨਹੀਂ ਬਣਦੀ?
ਇਹ ਅਮੈਂਡਮੈਂਟ ਹੋ ਗਈ, FIR lodge ਕਰਨੀ ਨਹੀਂ ਪਹਿਲਾਂ ਹੁਣ ਪੁਲਿਸ ਪਹਿਲਾਂ ਪੁਲਿਸ
ਨਾ ਜੀ, ਨਾ ਨਾ ਨਾ, ਸੁਪਰੀਮ ਕੋਰਟ ਦਾ ਫੈਸਲਾ ਹੈ ਜੀ।
ਕਿਉਂ
ਸੁਪਰੀਮ ਕੋਰਟ ਦਾ ਫੈਸਲਾ ਹੈ ਜੀ।
ਸਮਝਾ ਦਿਆਂ ਹੁਣ ਤੁਸੀਂ ਜਿਹੜਾ ਕੰਮ ਕਰਨਾ
ਜਿਹੜੀ ਅਮੈਂਡਮੈਂਟ ਹੋਈ ਹੈ।
ਨਹੀਂ,
ਬਿਲਕੁਲ ਇਹਨਾਂ ਨੂੰ ਪਤਾ ਜੀ, ਇਹ ਸਾਰੇ ਲਾਅ ਤੋਂ ਵਾਕਫ
ਸੁਪਰੀਮ ਕੋਰਟ ਦਾ ਫੈਸਲਾ ਹੈ ਜੀ, ਪਹਿਲਾਂ FIR lodge ਕਰੋ, ਉਸ ਤੋਂ ਬਾਅਦ ਕਦੋਂ ਹੋਈ ਜੀ?
ਨਹੀਂ, ਹੁਣ ਅਮੈਂਡਮੈਂਟ ਹੋਈ ਹੈ।
ਕਦੋਂ ਹੋਈ, ਦੱਸ ਦਿਓ ਜੀ।
ਨਵਾਂ ਲਾ ਪੜੋ ਜੀ।
ਹਾਂਜੀ।
ਨਵਾਂ ਲਾ ਪੜੋ, 24 ਘੰਟੇ ਜਿਹੜਾ ਸਾਨੂੰ ਉਹ ਵੈਰੀਫਾਈ ਕਰਨਾ।
ਪਹਿਲਾਂ ਵੈਰੀਫਾਈ
ਚਲੋ, 24 ਘੰਟੇ 24 ਘੰਟੇ ਵੈਰੀਫਾਈ ਹੈ ਨਾ, 24 ਘੰਟੇ ਵੈਰੀਫਾਈ ਕਰ ਲਓ।
ਕਰਨ ਦਿੱਤੇ।
ਕਿੰਨੇ ਦਿਨ ਹੋ ਗਏ ਨੇ, ਅਜੇ ਤੱਕ ਵੈਰੀਫਾਈ ਨਹੀਂ ਹੋਇਆ।
ਕੋਈ ਕਮੀ ਹੋਣੀ ਹੈ, ਕੋਈ ਅਫਸਰਾਂ 'ਚ ਕਮੀ ਹੋਣੀ ਹੈ।
ਨਹੀਂ। ਨਹੀਂ ਜੀ, ਸਰਕਾਰ 'ਚ ਕਮੀ।
ਤਫਤੀਸ਼ ਨਾ ਤਾਂ ਮੈਂ ਕਰਨੀ ਹੈ, ਨਾ ਮੁੱਖ ਮੰਤਰੀ ਸਾਹਿਬ ਨੇ ਕਰਨੀ।
ਸਰਾਰੀ ਸਾਹਿਬ, ਇਸ ਗੱਲ ਨੂੰ ਮੰਨੋ ਕਿ ਸਰਕਾਰ 'ਚ ਕਮੀ ਹੈ, ਭਗਵੰਤ ਮਾਨ 'ਚ ਕਮੀ ਹੈ।
ਨਹੀਂ।
ਉਹਨੇ ਜਾਣ ਬੁੱਝ ਕੇ ਨਹੀਂ, ਬਣਾਉਣ ਵਾਲੀ ਕਿਹੜੀ ਗੱਲ ਹੈ?
ਬਿਲਕੁਲ, ਇਹ ਤਾਂ ਧੱਕੇ ਨਾਲ ਬਣਾਉਣ ਵਾਲੀ ਗੱਲ ਹੈ।
ਤੁਸੀਂ ਵੇਖੋ, ਜੇ 24 ਘੰਟੇ 'ਚ ਨਹੀਂ ਕਿੰਨੇ।
ਚਲੋ ਹੁਣ ਤੁਸੀਂ ਸਾਨੂੰ ਐ ਕਰੋ ਵੀ ਜੇ ਬੱਚਿਆਂ ਦਾ ਕਰਕੇ ਉਹ ਤੋਂ ਬਾਅਦ ਖੁੱਲਾ ਸਮਾਂ ਲਾਉਣੇ।
ਨਹੀਂ, ਬੱਚਿਆਂ ਤੋਂ ਕਰੋ। ਅਸੀਂ ਤਾਂ 10 ਮਿੰਟ ਲੈਣੇ ਤੁਹਾਡੇ ਵੱਧ ਤੋਂ ਵੱਧ, ਇਸ ਤੋਂ ਬਾਅਦ 10 ਦੱਸ ਤਾਂ ਦਿਓ ਵੀ ਉਹ ਕਦੋਂ ਲੈ ਰਹੇ ਜੇ।
10 ਤਾਂ ਹੋ ਗਏ। ਕਿਹੜੇ?
ਉਹ ਜਿਹੜੇ ਬੰਦੇ ਉੱਥੋਂ ਟਰਾਲੀਆਂ ਲੈ ਗਏ ਨੇ, ਉਹਨਾਂ ਦੇ ਕਾਰਵਾਈ ਕਦੋਂ ਕਰ ਰਹੇ?
ਇਹ ਤਾਂ ਜਿਹੜਿਆਂ ਤੇ ਹੋ ਗਈ, ਜਿਹੜੇ ਰਹਿੰਦੇ ਹੋ ਜਾਏਗੀ।
ਹਾਂਜੀ।
ਜਿਨ੍ਹਾਂ ਤੇ ਹੋ ਗਈ ਠੀਕ ਹੈ, ਜਿਹੜੇ ਰਹਿੰਦੇ ਉਹਨਾਂ ਤੇ ਹੋ ਜਾਏਗੀ।
ਚਲੋ।
ਹੋਰ ਜਵਾਬ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਟਰਾਲੀਆਂ ਲੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਵਾਲਾਂ ਤੋਂ ਭੱਜਣ ਵਾਲਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਵਾਲਾਂ ਤੋਂ ਭੱਜਣ ਵਾਲਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਫੇਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟਰਾਲੀਆਂ ਲੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲਾ ਲੁੱਟਣ ਵਾਲੇ MLA ਤੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਟਰਾਲੀਆਂ ਲੁੱਟਣ ਵਾਲੇ, ਕਿਸਾਨਾਂ ਮਜ਼ਦੂਰਾਂ ਦਾ ਘਰ-ਬਾਰ ਲੁੱਟਣ ਵਾਲਿਆਂ ਦੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਪੁਲਿਸ ਮੁਲਾਜ਼ਮ ਜਿਹੜੇ ਉੱਥੇ ਕਿਸਾਨਾਂ ਦਾ ਸਮਾਨ ਲੈ ਕੇ, ਉਹਨਾਂ ਦੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਮਾਹੌਲ ਗਰਮ ਹੋ ਗਿਆ। ਤਾਂ ਬੀਤੇ ਕੱਲ ਵੀ ਇਸੇ ਤਰੀਕੇ ਦੇ ਨਾਲ ਨਾਭਾ ਦੇ ਪਿੰਡ ਕੱਲਾ ਮਾਜਰਾ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ ਹਲਕਾ ਨਾਭਾ ਤੋਂ ਹੀ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਪਹੁੰਚਣਾ ਸੀ, ਉੱਥੇ ਕਿਸਾਨ ਪਹੁੰਚ ਗਏ ਸੀ। ਉੱਥੇ ਪੁਲਿਸ ਦੇ ਵੱਲੋਂ ਫਿਰ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ। ਕਾਫੀ ਜ਼ਿਆਦਾ ਖਿੱਚਧੂਹ ਕਿਸਾਨਾਂ ਦੇ ਨਾਲ ਹੋਈ ਸੀ, ਪੱਗਾਂ ਤੱਕ ਕਿਸਾਨਾਂ ਦੀਆਂ ਲੱਥੀਆਂ ਸੀ। ਤਾਂ ਉਸ ਘਟਨਾ ਤੋਂ ਬਾਅਦ ਕਿਸਾਨ ਹੋਰ ਜ਼ਿਆਦਾ ਗੁੱਸੇ ਦੇ ਵਿੱਚ ਆ ਗਏ। ਤਾਂ ਹੁਣ ਆਮ ਆਦਮੀ ਪਾਰਟੀ ਦੇ ਜਿੱਥੇ ਵੀ MLA ਜਾਂਦੇ ਨੇ, ਮੰਤਰੀ ਜਾਂਦੇ ਨੇ ਜਾਂ ਫਿਰ ਮੁੱਖ ਮੰਤਰੀ ਜਾਂਦੇ ਨੇ, ਤਾਂ ਉਹਨਾਂ ਨੂੰ ਸਵਾਲ ਕਰਨ ਦੇ ਲਈ ਕਿਸਾਨ ਪਹੁੰਚ ਜਾਂਦੇ ਨੇ। ਹਾਲਾਂਕਿ ਹੁਣ ਜਿਹੜਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ, ਪਰ ਸਕੂਲਾਂ ਦੇ ਬਾਹਰ ਪਹਿਲਾਂ ਹੀ ਕਿਸਾਨ ਪਹੁੰਚ ਜਾਂਦੇ ਨੇ, ਫਿਰ ਉਦਘਾਟਨ ਕਰਨਾ ਵੀ ਬੜਾ ਔਖਾ ਕਰ ਦਿੰਦੇ ਨੇ। ਤਾਂ ਆਖਰ ਕਦੋਂ ਤੱਕ ਇਹ ਸਿਲਸਿਲਾ ਚੱਲਣਾ ਤੇ ਇਸ ਵਿਰੋਧ ਦਾ ਅਸਰ 2027 ਦੇ ਵਿੱਚ ਕਿੰਨਾ ਕੁ ਪੈਂਦਾ ਆਮ ਆਦਮੀ ਪਾਰਟੀ ਦੇ ਉੱਤੇ, ਦੇਖਣ ਵਾਲੀ ਗੱਲ ਹੈ। ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਮਾਹੌਲ ਗਰਮ ਹੋ ਗਿਆ। ਤਾਂ ਬੀਤੇ ਕੱਲ ਵੀ ਇਸੇ ਤਰੀਕੇ ਦੇ ਨਾਲ ਨਾਭਾ ਦੇ ਪਿੰਡ ਕੱਲਾ ਮਾਜਰਾ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ ਹਲਕਾ ਨਾਭਾ ਤੋਂ ਹੀ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਪਹੁੰਚਣਾ ਸੀ, ਉੱਥੇ ਕਿਸਾਨ ਪਹੁੰਚ ਗਏ ਸੀ। ਉੱਥੇ ਪੁਲਿਸ ਦੇ ਵੱਲੋਂ ਫਿਰ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ। ਕਾਫੀ ਜ਼ਿਆਦਾ ਖਿੱਚਧੂਹ ਕਿਸਾਨਾਂ ਦੇ ਨਾਲ ਹੋਈ ਸੀ, ਪੱਗਾਂ ਤੱਕ ਕਿਸਾਨਾਂ ਦੀਆਂ ਲੱਥੀਆਂ ਸੀ। ਤਾਂ ਉਸ ਘਟਨਾ ਤੋਂ ਬਾਅਦ ਕਿਸਾਨ ਹੋਰ ਜ਼ਿਆਦਾ ਗੁੱਸੇ ਦੇ ਵਿੱਚ ਆ ਗਏ। ਤਾਂ ਹੁਣ ਆਮ ਆਦਮੀ ਪਾਰਟੀ ਦੇ ਜਿੱਥੇ ਵੀ MLA ਜਾਂਦੇ ਨੇ, ਮੰਤਰੀ ਜਾਂਦੇ ਨੇ ਜਾਂ ਫਿਰ ਮੁੱਖ ਮੰਤਰੀ ਜਾਂਦੇ ਨੇ, ਤਾਂ ਉਹਨਾਂ ਨੂੰ ਸਵਾਲ ਕਰਨ ਦੇ ਲਈ ਕਿਸਾਨ ਪਹੁੰਚ ਜਾਂਦੇ ਨੇ। ਹਾਲਾਂਕਿ ਹੁਣ ਜਿਹੜਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ, ਪਰ ਸਕੂਲਾਂ ਦੇ ਬਾਹਰ ਪਹਿਲਾਂ ਹੀ ਕਿਸਾਨ ਪਹੁੰਚ ਜਾਂਦੇ ਨੇ, ਫਿਰ ਉਦਘਾਟਨ ਕਰਨਾ ਵੀ ਬੜਾ ਔਖਾ ਕਰ ਦਿੰਦੇ ਨੇ। ਤਾਂ ਆਖਰ ਕਦੋਂ ਤੱਕ ਇਹ ਸਿਲਸਿਲਾ ਚੱਲਣਾ ਤੇ ਇਸ ਵਿਰੋਧ ਦਾ ਅਸਰ 2027 ਦੇ ਵਿੱਚ ਕਿੰਨਾ ਕੁ ਪੈਂਦਾ ਆਮ ਆਦਮੀ ਪਾਰਟੀ ਦੇ ਉੱਤੇ, ਦੇਖਣ ਵਾਲੀ ਗੱਲ ਹੈ।